ਇਸ ਵਕਤ ਦੀ ਵੱਡੀ ਖਬਰ, Punjab ਦੇ ਖਜ਼ਾਨਾ ਮੰਤਰੀ ਪਿੰਡ ਗੁੱਜਰਾਂ ਪਹੁੰਚੇ ਨੇ। ਜੀ ਹਾਂ, ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਜਿਹੜੀ 21 ਹੋ ਚੁੱਕੀ ਆ ਤੇ 40 ਦੇ ਕਰੀਬ ਜਿਹੜੇ ਹਸਪੀਟਲ 'ਚ ਭਰਤੀ ਨੇ, ਜਿਨ੍ਹਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਪਹੁੰਚੇ ਨੇ। ਤੜਕਸਾਰ Punjab ਦੇ ਕੈਬਨਿਟ ਮੰਤਰੀ ਔਰ ਸ਼ਰਾਬ ਮੰਤਰੀ ਵੀ ਨੇ ਹਰਪਾਲ ਸਿੰਘ ਚੀਮਾ, ਉਹ ਪਰਿਵਾਰਾਂ ਨਾਲ ਜਿਹੜਾ ਦੁੱਖ ਸਾਂਝਾ ਕਰਨ ਗਏ ਨੇ ਜਿਨ੍ਹਾਂ ਦੇ ਪਰਿਵਾਰਾਂ ਦੀ ਮੌਤ ਹੋਈ ਹੈ। ਪਿੰਡ ਗੁੱਜਰਾਂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਤੇ ਪਰਿਵਾਰਾਂ ਨੂੰ ਹੌਸਲਾ ਦਿੱਤਾ ਤੇ ਵਾਅਦਾ ਕੀਤਾ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਔਰ ਉੱਥੇ ਹੀ ਤੜਕਸਾਰ ਪਿੰਡ ਗੁੱਜਰਾਂ ਪਹੁੰਚੇ ਨੇ। ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਜਿਹੜੀ ਗਿਣਤੀ ਉਹ ਜਿਹੜੀ ਦੱਸੀ ਜਾ ਰਹੀ ਹੈ ਕਿ 22 ਹੋ ਚੁੱਕੀ ਆ। ਗੁੱਜਰਾਂ ਵਿੱਚ ਜਿਹੜਾ ਹਜੇ ਵੀ ਕਹਿਰ ਜਾਰੀ ਹੈ, ਪਿੰਡ ਸੰਗਰੂਰ ਦੇ ਗੁੱਜਰਾਂ ਦੇ ਵਿੱਚ ਤਕਰੀਬਨ 22 ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ ਨਾਲ ਹੀ ਢੰਡੋਲੀ ਪਿੰਡ ਜਿਹੜਾ ਸੁਨਾਮ ਦੇ ਨਜ਼ਦੀਕ ਆ, ਉੱਥੇ ਵੀ ਕੈਬਨਿਟ ਮੰਤਰੀ ਪਹੁੰਚੇ ਨੇ, ਕਿਉਂਕਿ ਉੱਥੇ ਵੀ ਕੱਲ 4 ਜਣਿਆਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਪਿੰਡ ਢੰਡੋਲੀ ਵੀ ਪਹੁੰਚੇ ਨੇ, ਜਿੱਥੇ ਹਰਪਾਲ ਸਿੰਘ ਚੀਮਾ ਨੇ ਸਾਰੇ ਜਿਹੜੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਹੈ, ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਤੇ ਪਰਿਵਾਰਾਂ ਦੇ ਦੁੱਖ ਸੁਣੇ ਨੇ ਤੇ ਇਹ ਵੀ ਕਿਹਾ ਕਿ ਮੈਂ ਵਾਅਦਾ ਕਰਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਪਰ ਜ਼ਹਿਰੀਲੀ ਸ਼ਰਾਬ ਕਾਂਡ ਮਾਮਲੇ ਵਿੱਚ ਜਿਹੜੀ ਕੀਤੀ ਜਾ ਰਹੀ ਹੈ ਸਖਤ ਕਾਰਵਾਈ, ਉਸ ਤੇ ਸਵਾਲ ਇਹ ਖੜਾ ਹੋ ਰਿਹਾ।
ਕੁਲਦੀਪ ਏਜੰਟ ਆ।
ਹਾਂਜੀ, ਕੀ ਤੁਹਾਡਾ ਬੇਟਾ ਲੱਗਦਾ ਸੀ?
ਹਾਂ ਜੀ।
ਕੀ ਨਾਮ ਸੀ ਤੁਹਾਡੇ ਬੇਟੇ ਦਾ?
ਕੁਲਦੀਪ ਸਿੰਘ।
ਅੱਜ ਕੌਣ ਕੌਣ ਆਏ ਸੀ ਤੁਹਾਡਾ ਪਰਿਵਾਰ ਨਾਲ?
ਅੱਜ ਚੀਮਾ ਸਿੰਘ ਮੰਤਰੀ ਆਏ।
ਤੇ ਕੀ ਕਾਰਨ ਕੀ ਹੋਇਆ ਤੁਹਾਡੇ ਬੇਟੇ ਦੀ ਡੈਥ ਹੋਣ ਦਾ?
ਬਸ ਜੀ, ਇਹ ਚੰਗਾ ਭਲਾ ਸੀਗਾ ਜੀ, ਬਸ ਇਹਨੂੰ ਜਾ ਕੇ ਦਾਖਲ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਗਲੂਕੋਸ ਦੀ ਬੋਤਲ ਲਾਈ। ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆ ਗਾ, ਉਸ ਤੋਂ ਬਾਅਦ ਜਦੋਂ ਬੋਤਲ ਲਾਤੀ ਜੀ, ਉਸ ਤੋਂ ਬਾਅਦ ਉਹ ਗੁੰਮ ਹੋ ਗਿਆ।
ਇਹ ਸ਼ਰਾਬ ਜਿਹੜੀ ਉਹ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ?
ਇਹਦਾ ਜੀ ਉਹ ਕਿਤੇ ਬੋਤਲ ਆ ਕਿਤੇ ਫੜ ਲਿਆ ਵੀ ਅੱਧੀਆ ਪਊਆ।
ਪੂਰੀ ਮਿਲ ਜਾਂਦੀ?
ਹਾਂ, ਨਾ ਕਦੋਂ ਚੱਲ ਕਿਸੇ ਤੋਂ ਫੜ ਲੈਂਦਾ ਸੀ ਉਹਦਾ। ਅੱਛਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੀ ਕਰਦਾ ਸੀ ਅੱਧੀਆ ਪਊਆ ਫੜ ਕੇ ਪੀ ਲੈਂਦਾ ਸੀ। ਮੈਂ ਹਜੇ ਘੂਰਦਾ ਰਹਿੰਦਾ ਸੀ ਵੀ ਤੂੰ ਮੈਂ ਵੀ ਜੇ ਪੀਣੀ ਆ ਤਾਂ ਆਪਦੀ ਵਧੀਆ ਪੀ ਲੈ, ਨਹੀਂ ਇਹਨੂੰ ਛੱਡ ਦੇ।
ਇਹ ਕੀ ਲੱਗਦਾ ਵੀ ਜਿਹੜੀ ਘਟੀਆ ਸ਼ਰਾਬ ਕਰਕੇ ਕੀ ਹੋਇਆ ਜੀ?
ਹਾਂ ਜੀ।
ਇਹ ਕੰਮ ਕੀ ਕਰਦਾ ਸੀ ਬੇਟਾ ਤੁਹਾਡਾ?
ਇਹਦਾ ਦਿਹਾੜੀ ਕਰਦਾ ਜੀ।
ਹੋਰ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹ ਇਕੱਲੀ ਤੀ ਆਪਣੇ।
ਕੋਈ ਮੰਗ ਕੀ ਹੈ ਤੁਹਾਡੀ? ਕੋਈ ਮੰਗ ਰੱਖੀ ਹੈ ਤੁਸੀਂ ਮੰਤਰੀ ਸਾਹਿਬ ਦੇ ਅੱਗੇ?
ਮੰਗ ਤਾਂ ਜੀ ਇਹੀ ਰੱਖਿਆ ਕਿ ਤਾਂ ਜੀ ਇਹਨਾਂ ਨੂੰ ਨੌਕਰੀ ਮਿਲ ਜੇ ਕੁੜੀ ਨੂੰ। ਅੱਛਾ, ਬਾਕੀ ਚੱਲ ਜਿਹੋ ਜਿਹਾ ਸਹਾਇਤਾ ਕਰਨਗੇ ਜੀ, ਸਾਨੂੰ ਸਹਾਇਤਾ ਮਿਲਣੀ ਚਾਹੀਦੀ।
ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ?
ਹਾਂ ਜੀ, ਹਾਂ।
ਕੀ ਕਹਿ ਕੇ ਗਏ?
ਤੇ ਉਹ ਕਹਿੰਦੇ ਤੇ ਵੀ ਤੁਹਾਨੂੰ ਪੈਸੇ ਦੇਵਾਂਗੇ ਜੀ ਵਧੀਆ, ਵੀ ਤੁਹਾਡਾ ਜਵਾਕਾਂ ਨਾਲ ਜੋੜ ਸਾਥ ਦੇਵਾਂਗੇ।
ਸੰਸਕਾਰ ਜਿਹੜਾ ਹੋ ਗਿਆ ਸੀ ਅੱਜ, ਫੁੱਲ ਚੁੱਕੇ ਗਏ ਨੇ ਬੇਟੇ ਦੇ।
ਹਾਂ ਜੀ।
ਥੋੜ੍ਹੇ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਸੀ। ਕਾਫੀ ਸਾਡੇ ਸਾਥੀ ਜਿਹੜੇ ਨੇਗੇ ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਂਗੇ। ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਂਗੇ। ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਅਸੀਂ ਆਪਣਾ ਫਰਜ਼ ਨਿਭਾਵਾਂਗੇ। ਇਹ ਅਣਸੁਖਾਵੀਂ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ। ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਬਹੁਤ ਸਾਰੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ। ਔਰ ਮੈਂ ਸਮਝਦਾ ਗਾ ਕਿ ਮੌਤ ਦੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਾਵਧਾਨ ਕੀਤਾ ਗਿਆ। 61 ਸੈਕਸ਼ਨ 61 ਐਕਸਾਈਜ਼ ਦਾ, ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ, ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਿਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ
ਇਨਾਮ ਦੇ ਵਿੱਚ ਵੀ ਸਰ ਇਸ ਤਰ੍ਹਾਂ ਦੇ ਜਿਹੜਾ ਕੋਈ?
ਸੁਨਾਮ 'ਚ ਵੀ ਹੋਇਆਗਾ, ਕੁਝ ਜਗ੍ਹਾ ਤੇ ਦਿੜਬੇ 'ਚ ਵੀ ਹੋਇਆਗਾ। ਸੋ ਸਾਰੇ ਪਰਿਵਾਰਾਂ ਨੂੰ ਸਾਡੀ ਜਿਹੜੀ ਸੰਵੇਦਨਾ ਗੀ, ਅਸੀਂ ਉਹਨਾਂ ਦਾ ਦੁੱਖ ਪ੍ਰਗਟ ਕਰਦੇ ਹਾਂਗੇ। ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ।
ਸਰ, ਜਿਹੜੇ ਪਰਿਵਾਰ ਹੈਗੇ ਨੇ ਜੀ, ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨਜ਼ਰ ਆਏ ਨੇ ਤੁਹਾਨੂੰ ਉੱਥੇ ਦੇ?
ਦੇਖੋ, ਸਾਰੇ ਗਰੀਬ ਪਰਿਵਾਰ ਨੇ, ਸਾਰੇ ਮਜ਼ਦੂਰ ਪਰਿਵਾਰ ਨੇ। ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ, ਸਾਡਾ ਹਿੱਸਾ ਨੇ, ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਖੜਾਂਗੇ।
ਸਰ, ਕਿੰਨੇ ਹੁਣ ਤੱਕ ਰਿਕਾਰਡ ਦੇ ਅਨੁਸਾਰ ਕਿੰਨੇ ਜਿਹੜੇ ਪਰਿਵਾਰ ਨੇ, ਕਿੰਨੇ ਜੀਅ ਜਿਹੜੇ ਚਲੇ ਗਏ?
ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮੌਤਾਂ ਹੋਈਆਂ ਨੇਗੀਆਂ। ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ 'ਚ ਹੈਗੀ ਔਰ ਸਾਰੇ ਜੇ ਕੋਈ ਜਿਹੜੇ ਬਿਮਾਰ ਨੇਗੇ ਅਸੀਂ ਉਹਨਾਂ ਨੂੰ ਵੱਖ-ਵੱਖ ਹਸਪੀਟਲਾਂ 'ਚ ਦਾਖਲ ਕਰਵਾਇਆ ਗਿਆ, ਉਹਨਾਂ ਦਾ ਇਲਾਜ ਚੱਲ
ਮੁਆਵਜ਼ੇ ਦੀ ਵੀ ਗੱਲਬਾਤ ਹੋ ਗਈ ਪਰਿਵਾਰ ਨਾਲ।
ਬਿਲਕੁਲ ਜਿਹੜੇ ਸੰਬੰਧਿਤ ਅਧਿਕਾਰੀ ਨੇਗੇ ਉਹ ਪਰਿਵਾਰਾਂ ਦੇ ਨਾਲ ਬੈਠ ਕੇ ਜਿਹੜੀ ਆ ਇਹਦਾ ਫੈਸਲਾ ਕਰ ਲਿਆ ਪਰਿਵਾਰਾਂ ਨੇ। ਸੋ ਕਿਉਂਕਿ ਹੁਣ ਚੋਣ ਜਾਬਤਾ ਹੈਗਾ, ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪਰਿਵਾਰ ਕਹਿਣਗੇ ਇਸ ਤਰ੍ਹਾਂ।
ਸਰ, ਐਡੀ ਵੱਡੀ ਟ੍ਰੈਜਡੀ ਜਿਹੜੀ ਹੋਈ ਹੈਗੀ ਆ, ਸਰ ਕਮੀਆਂ ਕਿੱਥੇ ਨਜ਼ਰ ਆਈਆਂ? ਵਿਭਾਗ ਵੀ ਜਿਹੜਾ ਲੱਗਾ ਹੋਇਆ ਜੀ, ਤੁਸੀਂ ਲੱਗੇ ਹੋ।
ਦੇਖੋ, ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅਨਸਰ ਹੁੰਦੇ ਨੇਗੇ, ਉਹ ਸਮੇਂ-ਸਮੇਂ ਸਿਰ ਪਛਾਣੇ ਜਾਂਦੇ ਨੇ। ਹੁਣ ਜਿਹੜੇ ਸਮਾਜ ਵਿਰੋਧੀ ਅਨਸਰ ਪਛਾਣੇ ਗਏ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ। ਪਹਿਲਾਂ ਇੰਨੀਆਂ ਸਖਤ ਧਾਰਾਵਾਂ 'ਚ ਕਦੇ ਕੇਸ ਦਰਜ ਨਹੀਂ ਹੋਏ ਹੈਗੇ। ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ 'ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਨ ਨਾ ਕਰ ਸਕੇ।
ਸਰ, ਕਿਸ ਤਰ੍ਹਾਂ ਦੇ ਜਿਹੜੇ ਮੁਆਵਜ਼ੇ ਦੀ ਜਿਹੜੀ ਗੱਲ ਚੱਲੀ ਹੈਗੀ ਜੀ, ਪਰਿਵਾਰ ਦੀ ਡਿਮਾਂਡ ਕੀ ਹੈ?
ਦੇਖੋ, ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ, ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੋਣ ਜਾਬਤਾ ਲੱਗੀ।
ਕਿ ਉਹ ਪਰਿਵਾਰਾਂ ਨੂੰ ਚੱਕਿਆ ਜਾ ਰਿਹਾ ਜਿਨ੍ਹਾਂ ਪਰਿਵਾਰਾਂ ਦੇ ਹੀ ਮੌਤਾਂ ਹੋਈਆਂ ਨੇ। ਕੱਲ੍ਹ ਜਿਹੜੀ ਖਬਰ ਆ ਰਹੀ ਸੀ ਕਿ ਗੁੱਜਰਾਂ ਦੇ ਇੱਕ ਨੌਜਵਾਨ ਸੁੱਖਾ ਚੱਕਿਆ ਗਿਆ, ਉਸ ਦਾ ਸਕਾ ਚਾਚਾ ਤੇ ਭਰਾ ਦੀ ਮੌਤ ਹੋਈ ਹੈ, ਉਸ ਨੂੰ ਹੀ ਗ੍ਰਿਫਤਾਰ ਕਰ ਲਿਆ ਕਿ ਉਹ ਸ਼ਰਾਬ ਘਰੇ ਬਣਾਉਂਦਾ ਹੈ, ਪਰ ਉਹਦਾ ਪਰਿਵਾਰ ਸਾਹਮਣੇ ਆਉਂਦਾ ਕਿ ਅਸੀਂ ਕੋਈ ਅਜਿਹਾ ਕੰਮ ਨਹੀਂ ਕੀਤਾ। ਪਰ ਉੱਥੇ ਹੀ ਇਹ ਵੀ ਕਾਰਵਾਈ ਤੇ ਸਵਾਲ ਖੜੇ ਹੋ ਰਹੇ ਨੇ ਕਿ ਸਖਤ ਕਾਰਵਾਈ ਜ਼ਰੂਰ ਹੋ ਰਹੀ ਹੈ, ਪਰ ਨਿਰਦੋਸ਼ਾਂ ਨੂੰ ਚੱਕਿਆ ਜਾ ਰਿਹਾ, ਜਿਸ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਨੂੰ ਵੀ ਲੋਕ ਸਵਾਲ ਪੁੱਛਣੇ ਚਾਹੁੰਦੇ ਸੀ ਪਰ ਨਹੀਂ ਪੁੱਛੇ। ਪਰ ਉੱਥੇ ਵੀ ਵੱਡਾ ਹੀ ਸਵਾਲ ਖੜਾ ਹੋ ਰਿਹਾ ਕਿ ਹਰਪਾਲ ਸਿੰਘ ਚੀਮਾ ਇੰਨੇ ਦਿਨ ਬਾਅਦ ਕਿਉਂ ਪਹੁੰਚੇ ਨੇ? ਤਕਰੀਬਨ 8 ਦਿਨ ਹੋ ਚੁੱਕੇ ਨੇ। ਔਰ ਉੱਥੇ ਹੀ ਜਿਹੜਾ ਮੰਤਰੀ ਹੈ ਕੱਲ੍ਹ ਪਹੁੰਚੇ ਨੇ ਅਮਨ ਅਰੋੜਾ, ਉਹ ਵੀ ਪਹੁੰਚੇ ਸੀ। ਉਹਨਾਂ ਦੇ ਇੱਕ ਬਿਆਨ ਆਇਆ ਸੀ ਕਿ ਇਹ ਸਰਕਾਰੀ ਸ਼ਰਾਬ ਪੀਣ ਨਾਲ ਨਹੀਂ, ਇਹ ਆਮ ਜਿਹੜੀ ਬਿਨਾਂ ਠੇਕਿਆਂ ਤੋਂ ਸ਼ਰਾਬ ਮਿਲਦੀ ਹੈ, ਲਾਇਸੈਂਸੀ ਠੇਕਿਆਂ ਤੋਂ, ਉਹਨਾਂ ਤੋਂ ਪੀ ਕੇ ਮਰੇ ਨੇ, ਇਸ ਵਿੱਚ ਸਰਕਾਰ ਦੀ ਕੋਈ ਗਲਤੀ ਨਹੀਂ। ਇਸ ਜਵਾਬ ਤੇ ਵੀ ਜ਼ਰੂਰ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ। ਪਰ ਉੱਥੇ ਹੀ ਜਿਹੜਾ ਸ਼ਰਾਬ ਆ ਜਿਹੜੀ ਜ਼ਹਿਰੀਲੀ, ਉਹ ਕਿੱਥੋਂ ਆ ਰਹੀ, ਇਸ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੱਲ ਮੰਤਰੀ ਜਿਹੜਾ ਅਮਨ ਅਰੋੜਾ, ਉਹਨਾਂ ਦਾ ਇਹ ਬਿਆਨ ਆਉਂਦਾ ਕਿ ਇਹ ਸਰਕਾਰੀ ਜਿਹੜੇ ਠੇਕੇ ਨੇ, ਲਾਇਸੈਂਸੀ ਠੇਕਿਆਂ ਤੋਂ ਸ਼ਰਾਬ ਨਹੀਂ ਪੀਤੀ, ਇਹ ਦੂਸਰੇ ਲੋਟ ਪੀਤੀ ਹੈ, ਜਿਸ ਕਰਕੇ ਇਸ ਦਾ ਸਰਕਾਰ ਜ਼ਿੰਮੇਵਾਰ ਨਹੀਂ ਹੈ। ਪਰ ਅੱਜ ਹਰਪਾਲ ਸਿੰਘ ਚੀਮਾ ਜਾਂਦੇ ਨੇ ਤਾਂ ਵਿਰੋਧੀ ਸਵਾਲ ਖੜੇ ਕਰਦੇ ਨੇ ਕਿ ਇੰਨੇ ਦਿਨ ਦੇ ਕਿੱਥੇ ਸੁੱਤੇ ਪਏ ਸੀ। ਪਰ ਹਰਪਾਲ ਸਿੰਘ ਚੀਮਾ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਹੀ ਜਿਹੜੇ ਦੋਸ਼ੀ ਫੜੇ ਜਾਣਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਪਰ ਹਜੇ ਤੱਕ ਪਰਿਵਾਰ ਨੂੰ ਮੁਆਵਜ਼ੇ ਦੀ ਕੋਈ ਕੈਬਨਿਟ ਮੰਤਰੀ ਨੇ ਗੱਲ